ਗੋਲਡ ਵਗੈਰਾ ਕਿੱਥੇ ਪਿਆ ਜੀ? ਕੈਸ਼ ਵਗੈਰਾ ਅਲਮਾਰੀ 'ਚ ਪਿਆ ਜੀ ਸਾਰਾ ਕੁਝ?
ਅਲਮਾਰੀ ਜੋ ਛੋਟੇ ਖਾਨੇ ਚੋਂ ਕੱਢ ਕੇ ਲੈ ਗਏ, ਸਾਫ ਸਾਰੀ ਕੀਤੀ ਹੋਈ ਸਾਫ ਭਾਨ ਸੀ ਸਾਰਾ, ਉਹ ਵੀ ਲੈ ਗਏ ਜੋ ਵੀ ਹੈਗਾ ਸੀ। ਉਹਨਾਂ ਨੂੰ ਕੁਛ ਮਤ ਛੱਡਿਆ ਨਹੀਂ ਹੈਗਾ।
ਕੀ ਤੁਹਾਡਾ ਜੀ?
ਮੇਰਾ ਨਾਮ ਰਾਜ ਕੁਮਾਰ ਹੈ।
ਕਿਹੜੀ ਜਗ੍ਹਾ ਤੋਂ?
ਇਹ ਦਰਬਾਰ ਨਗਰ ਐਕਸਟੈਂਸ਼ਨ ਜਲੰਧਰ।
ਸਰ, ਕੀ ਮਾਮਲਾ ਕੀ ਹੋਇਆ ਸਾਰਾ ਦੱਸ ਦਿਓ।
ਮਾਮਲਾ ਇਹ ਹੋਇਆ ਕਿ ਅਸੀਂ ਦਵਾਈ ਲੈਣ ਗਏ ਘਰਦਿਆਂ ਦੀ, ਸਾਢੇ ਦਸ ਵਜੇ ਗਏ ਆ, ਤਿੰਨ ਵਜੇ ਆਏ ਆ।
ਅੱਛਾ ਜੀ। ਹੂੰ ਹੂੰ
ਆਉਣ ਤੇ ਮਤਲਬ ਦੇਖਿਆ ਵੀ ਸਾਡੇ ਮਤਲਬ ਚੋਰੀ ਹੋ ਗਈ ਹੈ ਸਾਨੂੰ ਮਤਲਬ।
ਤੁਹਾਨੂੰ ਕਦੋਂ ਜਾਣਕਾਰੀ ਮਿਲੀ ਚੋਰੀ ਦੀ?
ਸਾਨੂੰ ਜਾਣਕਾਰੀ ਆਉਂਦੇ ਮਿਲ ਗਈ ਤਿੰਨ ਵਜੇ, ਤੇ ਜਦੋਂ ਆਇਆ ਤਿੰਨ ਵਜੇ ਸਾਨੂੰ ਜਾਣਕਾਰੀ ਮਿਲ ਗਈ।
ਹੂੰ ਤੇ ਦੇਖਿਆ ਘਰ ਦੇ ਤਾਲੇ ਵਗੈਰਾ ਟੁੱਟੇ ਪਏ ਜਦੋਂ ਆਏ ਤਾਂ?
ਤਾਲਾ ਮਤਲਬ ਸਾਡਾ ਦੇਖੋ ਜੀ, ਅਸੀਂ ਬਾਹਰ ਤਾਲਾ ਲਾਇਆ ਦਾ ਸੀ, ਅੰਦਰੋਂ ਅਸੀਂ ਪਾਣ ਕੇ ਅੰਦਰ ਵੜੇ ਆ ਤੇ ਨਾਲ ਹੀ ਆਪਣਾ ਦੇਖੀ ਅਲਮਾਰੀ ਸਾਡੀ ਖੁੱਲ੍ਹੀ ਪਈ ਹੈ।
ਹੂੰ ਹੂੰ ਕਿੰਨਾ ਕੁ ਕੈਸ਼, ਕਿੰਨਾ ਗੋਲਡ ਜੋ ਲੈ ਗਏ?
ਕੈਸ਼ ਲਗਭਗ ਤੁਹਾਨੂੰ ਦੱਸਿਆ ਕਿ ਸਾਡਾ ਸੱਤ ਕੁ ਲੱਖ ਰੁਪਏ ਦਾ, ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ।
ਠੀਕ ਹੈ, ਗੋਲਡ ਕਿੰਨਾ ਸੀ?
ਗੋਲਡ ਸਾਡਾ ਗੋਲਡ ਪੰਜ ਛੇ ਤੋਲੇ ਸੋਨਾ ਸੀ ਤੇ ਕੁਛ ਕੈਸ਼ ਸੀ।
ਹੂੰ ਕੋਈ ਸੀਸੀਟੀਵੀ ਫੋਟੋ ਜੇ ਆਈ ਕੈਮਰੇ 'ਚ ਕੋਈ ਫੋਟੋ ਵਗੈਰਾ?
ਕੈਮਰੇ 'ਚ ਫੋਟੋ ਉੱਧਰ ਆਈ ਹੈ, ਅਹ ਦੇਖ ਲਈ।
ਹੂੰ ਨਜ਼ਰ ਆ ਰਿਹਾ ਬੰਦੇ ਉੱਤੇ ਬਾਹਰ?
ਹਾਂ, ਬੰਦਾ ਨਜ਼ਰ ਆ ਰਿਹਾ, ਉਹ ਉਹ ਜਿਹੜਾ ਬੋਰੀ ਚੱਕੀ ਉਹਨੂੰ।
ਹੂੰ ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ ਜੀ?
ਪੁਲਿਸ ਨੂੰ ਸ਼ਿ- ਸ਼ਿਕਾਇਤ ਕੀਤੀ ਹੈ ਉਹਨੂੰ।
ਕਿਹੜਾ ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਾਬਾ ਖੇਲ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੇ ਫੋਟੋ ਹੀ ਉਹਨਾਂ ਕੋਲ ਆ ਗਈ ਪੂਰੀ।
ਠੀਕ ਹੈ ਜੀ।
ਇਹ ਹੁਣ ਉਹਨਾਂ ਦਾ ਕੰਮ ਹੈ ਫੜਨਾ ਨਾ ਫੜਨਾ, ਉਹਨਾਂ ਦਾ ਕੰਮ ਹੈ।
ਠੀਕ ਹੈ ਜੀ, ਓਕੇ।
ਠੀਕ।
ਆਪਣਾ ਜੀ?
ਮੇਰਾ ਨਾਮ ਐਸਆਈ ਬਰਜਿੰਦਰ ਕੁਮਾਰ, ਬਸਤੀ ਬਾਬਾ ਖੇਲ ਥਾਣੇ ਤੋਂ।
ਜੀ ਜੀ ਵਰਜਿੰਦਰ ਜੀ, ਕੀ ਮਾਮਲਾ ਕੀ ਹੋਇਆ ਸਰ, ਸਾਰਾ ਦੱਸਿਓ ਬਰੀਕੀ ਨਾਲ।
ਮਾਮਲਾ ਜੀ, ਇੱਥੇ ਸੱਤ ਸੌ ਅੱਸੀ ਦਿਲਬਾਗ ਨਗਰ ਕੋਠੀ ਦੇ ਵਿੱਚ ਚੋਰੀ ਹੋ ਗਈ ਹੈ।
ਜੀ ਜੀ ਜੀ
ਚਾਰ ਕੁ ਤੋਲੇ ਸੋਨਾ ਤੇ ਚਾਲੀ ਹਜ਼ਾਰ ਰੁਪਏ।
ਹੂੰ
ਅਹ ਕਾਗਜ਼ ਚੁਗਣ ਵਾਲਾ ਕੋਈ ਬੰਦਾ ਕੰਧ ਟੱਪ ਕੇ ਲੈ ਗਿਆ।
ਕੋਈ ਸੀਸੀਟੀਵੀ ਫੋਟੋ ਵਗੈਰਾ ਇਸ ਸਾਹਮਣੇ ਸਰ?
ਹਾਂਜੀ, ਸੀਸੀਟੀਵੀ ਫੁਟੇਜ ਆਈ ਆ, ਵੈਰੀਫਾਈ ਕਰਦੇ ਆ, ਜਦੋਂ ਪਤਾ ਲੱਗਾ ਫਿਰ ਕਾਰਵਾਈ ਕਰਦੇ।
ਠੀਕ ਹੈ ਜੀ। ਠੀਕ ਹੈ ਸਰ।
ਇਹ ਆ ਜੀ, ਇਹ ਆ ਗਿਆ ਜੀ। ਇਹ
ਰੋਕਿਓ ਉੱਥੇ।
ਲੱਗ ਗਿਆ ਨਾ ਪਾਸ।
ਰੋਕਾਂ ਇਹਨੂੰ?
ਹਾਂਜੀ।
ਹਾਂਜੀ ਹਾਂਜੀ।
ਰੋਕ ਦਿੰਦੇ ਆ, ਕੋਈ ਨਹੀਂ, ਤੁਸੀਂ ਪਹਿਲਾਂ ਵੀਡੀਓ ਬਣਾਓ।
ਹੈ ਵੀ ਹਲਕੀ ਵਾਲਾ।
ਅੱਛਾ, ਹੁਣ
ਹਲਕੀ ਹਲਕੀ ਨਹੀਂ ਹੈ। ਬੈਕ ਜਾਓ ਅੰਕਲ ਜੀ ਮਾੜਾ ਜਿਹਾ।
ਇਹ ਠਹਿਰ ਉਹੀ ਕਰਦੇ ਆ ਨਾ, ਚਾਰ ਕੈਮਰਿਆਂ ਦੇ ਉੱਤੇ ਹੀ ਕਰਦੇ ਆ।
ਆਪਣਾ ਜੀ?
ਮੇਰਾ ਨਾਮ ਐਸਆਈ ਬਰਜਿੰਦਰ ਕੁਮਾਰ, ਬਸਤੀ ਬਾਬਾ ਖੇਲ ਥਾਣੇ ਤੋਂ।
ਜੀ ਜੀ ਵਰਜਿੰਦਰ ਜੀ, ਕੀ ਮਾਮਲਾ ਕੀ ਹੋਇਆ ਸਰ, ਸਾਰਾ ਦੱਸਿਓ ਬਰੀਕੀ ਨਾਲ।
ਮਾਮਲਾ ਜੀ, ਇੱਥੇ ਸੱਤ ਸੌ ਅੱਸੀ ਦਿਲਬਾਗ ਨਗਰ ਕੋਠੀ ਦੇ ਵਿੱਚ ਚੋਰੀ ਹੋ ਗਈ ਹੈ।
ਜੀ ਜੀ ਜੀ
ਚਾਰ ਕੁ ਤੋਲੇ ਸੋਨਾ ਤੇ ਚਾਲੀ ਹਜ਼ਾਰ ਰੁਪਏ।
ਹੂੰ
ਅਹ ਕਾਗਜ਼ ਚੁਗਣ ਵਾਲਾ ਕੋਈ ਬੰਦਾ ਕੰਧ ਟੱਪ ਕੇ ਲੈ ਗਿਆ।
ਕੋਈ ਸੀਸੀਟੀਵੀ ਫੋਟੋ ਵਗੈਰਾ ਇਸ ਸਾਹਮਣੇ ਸਰ?
ਹਾਂਜੀ, ਸੀਸੀਟੀਵੀ ਫੁਟੇਜ ਆਈ ਆ, ਵੈਰੀਫਾਈ ਕਰਦੇ ਆ, ਜਦੋਂ ਪਤਾ ਲੱਗਾ ਫਿਰ ਕਾਰਵਾਈ ਕਰਦੇ।
ਠੀਕ ਹੈ ਜੀ। ਠੀਕ ਹੈ ਸਰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.